ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab Channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਦੋ ਮਿੰਟ ਬੰਦ ਕਰਿਓ, ਆਵਾਜ਼ ਘੱਟ ਕਰ ਲਓ। ਹਾਂਜੀ, ਟਾਈਮ ਸੱਤ ਸਵਾ ਸੱਤ ਦਾ ਹੋ ਗਿਆ ਤੇ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲੀ, ਉੱਪਰ ਆ ਕੇ ਬੈਠ ਗਏ ਸੀ। ਕੰਮ ਆਪਾਂ ਸ਼ਾਮ ਦੇ ਖਤਮ ਕਰ ਲਿਆ, ਅੱਜ ਸਵੇਰ ਤੋਂ ਵਲੌਗ ਸਟਾਰਟ ਨਹੀਂ ਕੀਤਾ ਜੀ ਆਪਾਂ। ਤੇ ਅੱਜ ਮੈਂ ਬਣਾਈ ਹੈ ਜੀ ਮੂੰਗੀ ਛੋਲੇ ਦੀ ਦਾਲ ਤੇ ਥੋੜ੍ਹੇ ਜਿਹੇ ਬਣਾਏ ਨੇ ਚਾਵਲ, ਤੇ ਮਤਲਬ ਚੌਲ ਮੈਂ ਖਾਊਂਗੀ ਅੱਜ। ਤੇ ਮੈਂ ਰੋਟੀ ਖਾ ਲਈ ਸੀਗੀ ਵਿੱਚ ਦੀ, ਮੈਂ ਕਿਹਾ ਚਲੋ ਇੱਕ ਵਾਰੀ ਚੌਲ ਖਾ ਲੈਂਦੇ ਹਾਂ। ਤੇ ਰੋਟੀਆਂ ਬਣਾ ਆਈ ਹਾਂ ਮੈਂ, ਠੀਕ ਆ ਜੀ। ਤੇ ਨੂਰ ਤੋਂ ਠੰਡਾ ਠੰਡਾ ਪਾਣੀ ਮੰਗਾਇਆ ਮੈਂ। ਹਵਾ ਬਹੁਤ ਸੋਹਣੀ ਚੱਲਦੀ ਆ। ਸਰਦਾਰ ਜੀ ਬੈਠੇ ਉੱਪਰ, ਨੂਰ ਵੀ ਸੀਗੀ ਉੱਪਰ। ਫੜਿਓ ਆਹ ਪਾਣੀ ਪੀ ਲਓ। ਬੜੀ ਸੋਹਣੀ ਹਵਾ ਚੱਲਦੀ ਆ, ਨਜ਼ਾਰਾ ਆ ਗਿਆ ਉੱਪਰ ਆ ਕੇ। ਨੂਰ ਠੀਕ ਆ, ਪਰ ਕਹਿੰਦੀ ਮੈਂ ਕੋਈ ਕੰਮ ਨਹੀਂ ਕਰਨਾ ਹਾਲੇ, ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਕਹਿੰਦੀ। ਚਲੋ ਜੀ, ਉੱਪਰ ਬੈਠਦੇ ਹਾਂ, ਬਸ ਥੋੜ੍ਹੀ ਹਵਾ ਹਵਾ ਦਾ ਆਨੰਦ ਲੈਂਦੇ ਹਾਂ ਆਪਾਂ, ਫਿਰ ਤੁਹਾਨੂੰ ਮਿਲਦੇ ਹਾਂ ਜੀ ਆਪਾਂ, ਠੀਕ ਹੈ ਜੀ। ਹਾਂਜੀ, ਇਹ ਹੈਗਾ ਨੈਕਸਟ ਡੇ, ਨੈਕਸਟ ਮਾਰਨਿੰਗ, ਠੀਕ ਹੈ ਜੀ। ਅਤੇ ਮਤਲਬ ਰਾਤ ਆਪਾਂ ਵਲੋਗ ਜਿਹੜਾ ਕੰਟੀਨਿਊ ਨਹੀਂ ਕਰ ਸਕੇ ਅਤੇ ਸਵੇਰ ਦਾ ਟਾਈਮ ਆ ਜੀ। ਮੈਂ ਕਿਚਨ ਦੇ ਵਿੱਚ ਜਿਹੜੇ ਹੈਗੇ ਆ ਫੁਲਕੇ ਬਣਾ ਰਹੀ ਹਾਂ, ਕਿਉਂਕਿ ਸਰਦਾਰ ਜੀ ਦਾ ਟਾਈਮ ਹੋ ਗਿਆ ਸੀਗਾ, ਠੀਕ ਹੈ ਜੀ। ਅਤੇ ਮਤਲਬ ਉਹਨਾਂ ਨੂੰ ਖਾਣਾ ਵਗੈਰਾ ਦੇ ਦਿੱਤਾ ਸੀਗਾ ਮੈਨੇ, ਅਤੇ ਬਸ ਫਿਰ ਮੈਂ ਫਟਾਫਟ ਜਿਹੜੀ ਹੈਗੀਆਂ ਸੀਗੀਆਂ ਮਤਲਬ ਕਿ ਰੋਟੀਆਂ ਬਣਾ ਰਹੀ ਹੈਗੀ। ਅਤੇ ਬਸ ਘਰ ਦੇ ਹਜੇ ਸਾਰੇ ਕੰਮ ਕਾਰ ਕਰਨ ਵਾਲੇ ਪਏ ਨੇਗੇ, ਠੀਕ ਹੈ ਜੀ। ਮੈਂ ਕਿਹਾ ਚਲੋ ਪਹਿਲਾਂ ਪ੍ਰਸ਼ਾਦਾ ਵਗੈਰਾ ਬਣਾ ਲਈਏ, ਇਸ ਤੋਂ ਪਹਿਲਾਂ ਬਰਤਨ ਵਗੈਰਾ ਸਾਫ਼ ਕਰ ਦਿੱਤੇ ਸੀਗੇ। ਅਤੇ ਰਾਤ ਆਪਾਂ ਦਾਲ ਬਣਾਈ ਸੀ ਜੀ, ਅਤੇ ਦਾਲ ਆਪਣੇ ਕੋਲ ਬਚੀ ਹੋਈ ਸੀ, ਸੋ ਸਵੇਰੇ ਵੇਲੇ ਜਿਹੜਾ ਨਾਸ਼ਤਾ ਆਪਾਂ ਦਾਲ ਨਾਲ ਕਰ ਲਾਂਗੇ ਜੀ। ਲਓ ਜੀ, ਸਰਦਾਰ ਜੀ ਨੇ ਰੋਟੀ ਵਗੈਰਾ ਖਾ ਲਈ ਸੀ ਅਤੇ ਸਰਦਾਰ ਜੀ ਚੱਲੇ ਨੇ ਜੀ ਮਤਲਬ ਕਿ ਆਪਣੀ ਡਿਊਟੀ 'ਤੇ। ਅਤੇ ਇੱਧਰ ਮੰਮੀ ਜਿਹੜੇ ਹੈਗੇ ਗੇਟ ਖੋਲ੍ਹ ਰਹੇ ਸੀ। ਦੇਖੋ ਮਾਵਾਂ ਨੂੰ ਹੁੰਦਾ ਹੀ ਹੈ ਨਾ। ਅਤੇ ਇਸ ਤਰ੍ਹਾਂ ਮੈਂ ਵੀ ਗੇਟ ਖੋਲ੍ਹ ਦਿੰਦੀ ਹਾਂ ਕਈ ਵਾਰ, ਨੂਰ ਵੀ ਖੋਲ੍ਹ ਖੋਲ੍ਹ ਦਿੰਦੀ ਆ। ਅਤੇ ਉਹਨਾਂ ਨੇ ਪਹਿਲਾਂ ਬਾਹਰ ਦੇਖਿਆ, ਫਿਰ ਸਰਦਾਰ ਜੀ ਚਲੇ ਗਏ।
ਅਤੇ ਬਸ ਉਸ ਤੋਂ ਬਾਅਦ ਆਪਾਂ ਸਾਰੇ ਕੰਮ ਕਾਰ ਕੀਤੇ ਆ ਜੀ ਅਤੇ ਬਲੌਗ ਆਪਾਂ ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਆਪਾਂ ਸਿੱਧਾ ਤੁਹਾਨੂੰ ਮਿਲ ਰਹੇ ਹਾਂ ਜੀ ਦੁਪਹਿਰ ਵੇਲੇ। ਅਤੇ ਮੰਮੀ ਨੇ ਬਣਾਈ ਸੀ ਸ਼ਿਮਲਾ ਮਿਰਚ ਦੀ ਸਬਜ਼ੀ ਅਤੇ ਇੱਥੇ ਮੈਂ ਰੋਟੀ ਖਾ ਰਹੀ ਹਾਂ ਜੀ, ਠੀਕ ਆ। ਅਤੇ ਬਾਕੀ ਸਾਰਿਆਂ ਨੇ ਰੋਟੀ ਖਾ ਲਈ ਸੀਗੀ, ਨੂਰ ਨੇ ਦੇ ਦਿੱਤੀ ਸੀ ਸਾਰਿਆਂ ਨੂੰ ਰੋਟੀ, ਕਿਉਂਕਿ ਮੇਰੀ ਤਬੀਅਤ ਖਰਾਬ ਹੋ ਗਈ ਸੀ ਜੀ ਥੋੜ੍ਹੀ ਜਿਹੀ, ਮਤਲਬ ਮੇਰਾ ਬੀ ਪੀ ਇੱਕਦਮ ਘੱਟ ਗਿਆ ਸੀਗਾ ਅਤੇ ਉਹਦੇ ਕਰਕੇ ਨਾ ਮਤਲਬ ਕਿ ਫਿਰ ਮੈਂ ਰੈਸਟ ਕਰਨ ਲੱਗ ਗਈ ਸੀ। ਉੱਧਰ ਤਰਨ ਕੰਮ ਕਰਕੇ ਸੌਂ ਗਿਆ, ਸਕੂਲ ਦਾ ਕੰਮ ਕਰ ਰਿਹਾ ਸੀ ਅਤੇ ਫਿਰ ਉਹ ਸੌਂ ਗਿਆ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਮਿਲ ਰਹੀ ਹਾਂ ਜੀ ਇਹ ਸ਼ਾਮ ਨੂੰ, ਅਤੇ ਮਤਲਬ ਕਿ ਸ਼ਾਮ ਦੇ ਮਤਲਬ ਕਿ ਚਾਰ ਵਜੇ, ਠੀਕ ਹੈ ਜੀ। ਅਤੇ ਮੈਂ ਬਣਾ ਰਹੀ ਹਾਂ ਚਾਹ ਅਤੇ ਆਪਣੇ ਬਰਤਨ ਸਾਫ਼ ਕਰਨ ਵਾਲੇ ਨੇ ਰੋਟੀ ਵਾਲੇ, ਅਤੇ ਠੀਕ ਹੈ ਜੀ, ਉਹ ਵੀ ਮੈਂ ਸਾਫ਼ ਕਰੂੰਗੀ। ਪਹਿਲਾਂ ਮੈਂ ਮਤਲਬ ਜਿਹੜੇ ਹੈਗੇ ਆ, ਮੈਂ ਕਿਹਾ ਚਲੋ ਚਾਹ ਧਰ ਲਈਏ ਆਪਾਂ, ਅਤੇ ਪਹਿਲਾਂ ਚਾਹ ਧਰੂੰਗੀ ਜੀ, ਠੀਕ ਆ। ਅਤੇ ਸਰਦਾਰ ਜੀ ਵੀ ਆ ਗਏ ਸੀਗੇ ਅਤੇ ਤਿੰਨ ਕੁ ਵਜੇ ਆ ਗਏ ਸੀਗੇ ਸਰਦਾਰ ਜੀ। ਅਤੇ ਸਰਦਾਰ ਜੀ ਸੁੱਤੇ ਪਏ ਆ, ਨੂਰ ਵੀ ਸੁੱਤੀ ਪਈ ਆ ਅਤੇ ਮਤਲਬ ਕਿ ਤਰਨ ਵੀ ਸੁੱਤਾ ਪਿਆ। ਮੈਂ ਉੱਠ ਕੇ ਆ ਗਈ ਸੀਗੀ ਕਿਉਂਕਿ ਚਾਹ ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਕਿਹਾ ਨਾਲੇ ਦੇਖਦੇ ਹੈਗੇ ਹੈ ਨਾ ਸ਼ਾਮ ਦਾ ਰੋਟੀ ਪਾਣੀ ਦਾ, ਅਤੇ ਫਟਾਫਟ ਚਾਹ ਧਰੂੰਗੀ। ਸ਼ਾਮ ਦੀ ਚਾਹ ਦੀ ਸਾਰੇ ਜਣੇ ਉਡੀਕ ਕਰ ਰਹੇ ਹੁੰਦੇ ਨੇ ਵੀ ਚਾਹ ਬਣੂਗੀ ਹੈ ਨਾ, ਫਿਰ ਉੱਠ ਕੇ ਚਾਹ ਪੀਵਾਂਗੇ। ਅਤੇ ਬਸ ਮੈਂ ਚਾਹ ਬਣਾ ਰਹੀ ਸੀਗੀ। ਚਾਹ ਮੈਂ ਬਹੁਤ ਘੱਟ ਪੀਂਦੀ ਹਾਂ ਜੀ, ਸਵੇਰੇ ਮਤਲਬ ਥੋੜ੍ਹੀ ਜਿਹੀ ਚਾਹ ਲੈਂਦੀ ਹੈਗੀ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਚਾਰ ਵਜੇ ਵਾਲੀ ਚਾਹ ਗੀ ਜਿਹੜੀ ਉਹ ਥੋ ਉਹ ਵੀ ਥੋੜ੍ਹੀ ਜਿਹੀ ਪੀਂਦੀ ਹਾਂ। ਅਤੇ ਵੈਸੇ ਗਰਮੀ ਦੇ ਵਿੱਚ ਬਿਲਕੁਲ ਘੱਟ ਕਰ ਦਿੰਦੇ ਹਾਂ ਆਪਾਂ, ਅਤੇ ਸਰਦੀ ਦੇ ਵਿੱਚ ਚਲੋ ਫਿਰ ਵੀ ਪੀਤੀ ਜਾਂਦੀ ਹੈ, ਠੀਕ ਹੈ ਜੀ। ਅਤੇ ਆਪਾਂ ਚਾਹ ਧਰ ਦਿੱਤੀ ਹੈ ਅਤੇ ਹੁਣ ਮੈਂ ਕਰੂੰਗੀ ਜੀ ਬਰਤਨ ਸਾਫ਼। ਬਰਤਨ ਆਪਣੇ ਦੁਪਹਿਰ ਦੇ ਮਤਲਬ ਕਿ ਰੋਟੀ ਵਾਲੇ ਵੀ ਪਏ ਸੀਗੇ ਅਤੇ ਬਸ ਹੁਣ ਰੋਟੀ ਫੜਾ ਕੇ ਜਿਹੜਾ ਹੈਗਾ ਸੀਗਾ ਮਤਲਬ ਫਿਰ ਨਹੀਂ ਸਾਫ਼ ਕੀਤੇ ਸੀਗੇ। ਅਤੇ ਬਸ ਫਿਰ ਮੈਂ ਫਟਾਫਟ ਹੁਣ ਸੋਚਿਆ ਬਰਤਨ ਸਾਫ਼ ਕਰ ਦਿੰਦੀ ਹੈਗੀ ਅਤੇ ਬਰਤਨ ਸਾਫ਼ ਕਰਦੇ ਕਰਦੇ ਜਿਹੜੀ ਆਪਣੀ ਚਾਹ ਬਣ ਜੂਗੀ। ਅਤੇ ਸ਼ਾਮ ਨੂੰ ਜਿਹੜੀ ਸ਼ਾਮ ਦੀ ਜਿਹੜੀ ਸਬਜ਼ੀ ਸੀ ਉਹ ਆਪਾਂ ਨਹੀਂ ਬਣਾਉਣੀ ਸੀਗੀ, ਕਿਉਂਕਿ ਸਬਜ਼ੀ ਆਪਣੇ ਪਈ ਸੀਗੀ। ਸਬਜ਼ੀ ਜਿਹੜੀ ਮੰਮੀ ਨੇ ਬਣਾਈ ਸੀਗੀ ਸ਼ਿਮਲਾ ਮਿਰਚ ਦੀ, ਉਹ ਪਈ ਸੀ ਅਤੇ ਸਰਦਾਰ ਜੀ ਨੂੰ ਮੈਂ ਕਹਿ ਦਿੱਤਾ ਸੀਗਾ, ਮੈਂ ਕਿਹਾ ਚਲੋ ਤੁਸੀਂ ਦਹੀਂ ਲੈ ਆਇਓ ਅਤੇ ਨਾਲ ਦਹੀਂ ਦਾ ਰਾਇਤਾ ਵਗੈਰਾ ਬਣਾ ਲਾਂਗੇ ਹੈ ਨਾ। ਸ਼ਿਮਲਾ ਮਿਰਚ ਹੋ ਗਈ, ਜਿਵੇਂ ਕਰੇਲੇ ਵਗੈਰਾ ਹੋ ਗਏ, ਇਹਦੇ ਨਾਲ ਦਹੀਂ ਵਧੀਆ ਲੱਗਦਾ ਗਾ। ਅਤੇ ਫਿਰ ਮੈਂ ਸਰਦਾਰ ਜੀ ਨੂੰ ਕਹਿ ਤਾ ਸੀਗਾ, ਮੈਂ ਕਿਹਾ ਤੁਸੀਂ ਸ਼ਾਮ ਨੂੰ ਜਾਓਗੇ ਨਾ ਜਦੋਂ ਹੈ ਨਾ ਮਾਰਕੀਟ, ਅਤੇ ਤੁਸੀਂ ਦਹੀਂ ਲੈ ਆਇਓ ਅਤੇ ਆਪਾਂ ਦਹੀਂ ਦਾ ਜਿਹੜਾ ਹੈਗਾ ਰਾਇਤਾ ਬਣਾ ਲਾਂਗੇ ਨਾਲ। ਅਤੇ ਸਰਦਾਰ ਜੀ ਫਿਰ ਸ਼ਾਮ ਨੂੰ ਗਏ ਸੀਗੇ, ਉਹਨਾਂ ਨੂੰ ਕੰਮ ਸੀਗਾ ਅਤੇ ਫਿਰ ਉਹ ਮਤਲਬ ਕਿ ਦੁੱਧ ਲਿਆਏ ਸੀਗੇ, ਦਹੀਂ ਲੈ ਆਏ ਸੀਗੇ। ਅਤੇ ਸ਼ਾਮ ਦੀ ਆਪਣੀ ਟੈਨਸ਼ਨ ਖਤਮ ਹੈ ਜੀ। ਸ਼ਾਮ ਨੂੰ ਜਿਹੜੀ ਹੈਗੀ ਆਪਾਂ ਬਸ ਰੋਟੀ ਬਣਾਉਣੀ ਹੈਗੀ ਅਤੇ ਸਬਜ਼ੀ ਆਪਣੀ ਬਣੀ ਪਈ ਆ। ਚਲੋ ਜੀ, ਫਟਾਫਟ ਕਰ ਲੈਂਦੇ ਹਾਂ ਬਰਤਨ ਸਾਫ਼।
ਲਓ ਜੀ, ਬਰਤਨ ਆਪਣੇ ਸਾਫ਼ ਹੋ ਗਏ ਨੇ ਅਤੇ ਇੱਧਰ ਆਪਣੀ ਚਾਹ ਵੀ ਉਬਲ ਗਈ ਸੀਗੀ ਅਤੇ ਬਸ ਮੈਂ ਚਲੀ ਗਈ ਸੀ ਲੈਣ ਵਾਸਤੇ ਦੁੱਧ, ਅਤੇ ਕਿਉਂਕਿ ਆਪਣੀ ਚਾਹ ਉਬਲ ਗਈ ਸੀ ਅਤੇ ਫਿਰ ਆਪਾਂ ਜਿਹੜਾ ਚਾਹ ਦੇ ਵਿੱਚ ਦੁੱਧ ਪਾਵਾਂਗੇ, ਕਿਉਂਕਿ ਜਿਹੜਾ ਫਰਿੱਜ ਹੈਗਾ ਆਪਣਾ ਰੂਮ ਦੇ ਵਿੱਚ, ਪਹਿਲਾਂ ਕਿਚਨ 'ਚ ਰੱਖਿਆ ਹੋਇਆ ਸੀਗਾ ਸਰਦੀ ਦੇ ਵਿੱਚ, ਅਤੇ ਗਰਮੀ ਦੇ ਵਿੱਚ ਜਿਹੜਾ ਹੈਗਾ ਆਪਾਂ ਅੰਦਰ ਰੱਖ ਦਿੰਦੇ, ਕਿਉਂਕਿ ਕਿਚਨ ਦੇ ਵਿੱਚ ਨਾ ਬਿਲਕੁਲ, ਕਿਉਂਕਿ ਆਪਣੀ ਕਿਚਨ ਜਿਹੜੀ ਬਿਲਕੁਲ ਫਰੰਟ 'ਤੇ ਹੈਗੀ ਹੈ ਨਾ, ਅਤੇ ਫਿਰ ਕਿਚਨ ਦੇ ਵਿੱਚ ਧੁੱਪ ਮਤਲਬ ਆਉਂਦੀ ਹੈਗੀ, ਨਾਲੇ ਵੈਸੇ ਵੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਇਸ ਲਈ ਫਰਿੱਜ ਆਪਾਂ ਅੰਦਰ ਰੱਖ ਦਿੱਤਾ ਸੀਗਾ ਅਤੇ ਸਰਦੀ ਦੇ ਵਿੱਚ ਆਪਾਂ ਕਿਚਨ ਦੇ ਵਿੱਚ ਰੱਖ ਲੈਂਦੇ ਹੁੰਦੇ ਹਾਂ। ਠੀਕ ਹੈ ਜੀ। ਬਸ ਦੁੱਧ ਮੈਂ ਪਾ ਦਿੱਤਾ ਹੈ। ਜਿਹੜਾ ਦੁੱਧ ਜਿਹੜਾ ਮਤਲਬ ਕਿ ਮੰਮੀ ਉਹਨਾਂ ਦੀ ਚਾਹ ਮਤਲਬ ਆਪਾਂ ਬਣਾਉਂਦੇ ਹੁੰਦੇ ਹਾਂ, ਉਹ ਦੁੱਧ ਮੈਂ ਗਲਾਸ 'ਚ ਕੱਢ ਲਿਆ। ਬਸ ਫਟਾਫਟ ਚਾਹ ਜਦੋਂ ਉਬਲ ਗਈ ਜੀ ਅਤੇ ਬਸ ਫਿਰ ਮੈਂ ਚਾਹ ਜਿਹੜੀ ਸਾਰਿਆਂ ਨੂੰ ਪਾ ਕੇ ਲੈ ਗਈ ਸੀ। ਅਤੇ ਇੱਧਰ ਮਤਲਬ ਕਿ ਤਰਨ ਪਹਿਲਾਂ ਮੈਂ ਠੰਡੀ ਚਾਹ ਕਰਕੇ ਲੈ ਕੇ ਆਈ ਹਾਂ। ਦੇਖੋ, ਸਰਦਾਰ ਜੀ ਵੀ ਸੁੱਤੇ ਪਏ ਆ, ਨੂਰ ਵੀ ਸੁੱਤੀ ਪਈ ਆ ਅਤੇ ਤਰਨ ਸੁ ਸੌਂ ਕੇ ਉੱਠ ਗਿਆ ਸੀ ਅਤੇ ਆਪਣਾ ਕੰਮ ਕਰਨ ਲੱਗ ਗਿਆ ਸੀ, ਕਿਉਂਕਿ ਤਰਨ ਦਾ ਬਹੁਤ ਜ਼ਿਆਦਾ ਕੰਮ ਦਿੱਤਾ ਹੋਇਆ, ਥੋੜ੍ਹਾ ਥੋੜ੍ਹਾ ਕਰਕੇ ਕਰ ਰਿਹਾ ਹੈਗਾ। ਵਿੱਚ ਦੀ ਰੈਸਟ ਕਰ ਲੈਂਦਾ, ਖੇਡ ਲੈਂਦਾ ਜੀ, ਵਿੱਚ ਦੀ ਸੌਂ ਜਾਂਦਾ, ਫਿਰ ਕੰਮ ਕਰ ਲੈਂਦਾ। ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਇਹਦੀ ਰੂਟੀਨ ਬਣਾਈ ਹੋਈ ਆ, ਤਾਂ ਕਿ ਬੱਚਿਆਂ ਨੂੰ ਜਿਹੜਾ ਹੈਗਾ ਪ੍ਰੋਬਲਮ ਨਾ ਆਵੇ, ਹੈ ਨਾ, ਬੱਚਿਆਂ ਨੂੰ ਕੰਮ ਕਰਨਾ ਜਿਹੜਾ ਔਖਾ ਨਾ ਲੱਗੇ। ਬੱਚਿਆਂ ਨੂੰ ਮਤਲਬ ਖੇਡਣਾ ਵੀ ਜ਼ਰੂਰੀ ਆ ਨਾ, ਅਤੇ ਬਸ ਆਪਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਚੱਲਦੇ ਹਾਂ। ਅਤੇ ਮਤਲਬ ਫਿਰ ਨਾ ਮਤਲਬ ਇਸ ਤਰ੍ਹਾਂ ਤਾਂ ਬਿਲਕੁਲ ਵੀ ਜਿਹੜਾ ਹੈਗਾ ਉਹ ਨਹੀਂ ਹੁੰਦਾ ਹੈਗਾ, ਬੋਰ ਨਹੀਂ ਹੁੰਦਾ ਅਤੇ ਬਹੁਤ ਹੀ ਮਤਲਬ ਖੁਸ਼ ਹੋ ਕੇ ਕੰਮ ਕਰਦਾ ਗਾ। ਅਤੇ ਸਵੇਰੇ ਸਵੇਰੇ ਜਿਹੜਾ ਹੈਗਾ ਸਵੇਰੇ ਉੱਠ ਕੇ ਮਤਲਬ ਪਹਿਲਾਂ ਚਾਹ ਵਗੈਰਾ ਪੀਣ ਤੋਂ ਬਾਅਦ ਨਹਾ ਕੇ, ਨਹਾਉਣ ਤੋਂ ਨਹਾਉਂਦਾ ਪਹਿਲਾਂ ਨਹੀਂ ਹੈਗਾ, ਬਾਅਦ ਦੇ ਪਹਿਲਾਂ ਮਤਲਬ ਕਿ ਖੇਡਦਾ ਗਾ। ਖੇਡਣ ਤੋਂ ਬਾਅਦ ਫਿਰ ਮੈਂ ਇਹਨੂੰ ਦਸ ਕੁ ਵਜੇ ਨਮਾ ਦਿੰਦੀ ਹਾਂ ਜੀ। ਨਮਾ ਕੇ ਇਹਦਾ ਜੂੜਾ ਵਗੈਰਾ ਕਰਕੇ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਥੋੜ੍ਹਾ ਜਿਹਾ ਮਤਲਬ ਫਿਰ ਇਹਨੂੰ ਮਤਲਬ ਮੈਂ ਕੰਮ ਕਰਵਾਉਣ ਵਾਸਤੇ ਬਿਠਾ ਦਿੰਦੀ ਹਾਂ, ਅਤੇ ਕੰਮ ਕਰਕੇ ਫਿਰ ਜਿਹੜਾ ਹੈਗਾ ਫਿਰ ਮੈਨੂੰ ਕਹਿ ਕਹਿ ਦਿੰਦੀ ਜੇ ਟੀ ਵੀ ਦੇਖਣਾ ਟੀ ਵੀ ਦੇਖ ਲੈ, ਖੇਡਣਾ ਖੇਡ ਲਾ, ਹੈ ਨਾ। ਅਤੇ ਦੋਨਾਂ ਵਿੱਚ ਚੋਇਸ ਇਹਦੀ ਆਪਣੀ ਹੁੰਦੀ ਹੈ। ਅਤੇ ਫਿਰ ਉਸ ਤੋਂ ਬਾਅਦ ਫਿਰ ਮਤਲਬ ਫਿਰ ਇਹਨੂੰ ਮੈਂ ਕੰਮ ਕਰਵਾ ਕੰਮ ਕਰਨ ਵਾਸਤੇ ਬੈਠ ਬਿਠਾ ਦਿੰਦੀ ਹਾਂ ਵੀ ਕੰਮ ਕਰ ਲਾ। ਅਤੇ ਖੇਡਣ ਵਾਸਤੇ ਇਹਨੂੰ ਸਵੇਰੇ ਠੰਡੇ ਠੰਡੇ ਅਤੇ ਸ਼ਾਮ ਨੂੰ ਜਿਹੜੇ ਹੈਗਾ ਪੰਜ ਸਾਢੇ ਪੰਜ ਵਜੇ ਤੋਂ ਬਾਅਦ ਬਾਅਦ ਜਿਹੜਾ ਹੈਗਾ ਭੇਜਦੀ ਹੁੰਦੀ ਹਾਂ। ਇੱਧਰ ਮੰਮੀ ਪਾਪਾ ਜੀ ਵੀ ਚਾਹ ਪੀ ਰਹੇ ਨੇ, ਠੀਕ ਆ ਜੀ। ਅਤੇ ਮੈਂ ਕਿਚਨ 'ਚ ਲੱਗੀ ਹੋਈ ਹਾਂ ਜੀ ਕੰਮ ਕਾਰ ਕਰਨ ਵਾਸਤੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਅਤੇ ਪਹਿਲਾਂ ਮੈਂ ਹੈ ਨਾ। ਚਾਹ ਜਿਹੜੀ ਹੈਗੀ ਆ ਮਤਲਬ ਮੰਮੀ ਪਾਪਾ ਜੀ ਨੂੰ ਦੇ ਦਿੱਤੀ ਸੀ ਅਤੇ ਤਰਨ ਵਾਸਤੇ ਚਾਹ ਠੰਡੀ ਕਰਕੇ ਲੈ ਗਈ। ਅਤੇ ਹੁਣ ਮੈਂ ਕੈਂਪਰ ਦੇ ਵਿੱਚ ਪਾਣੀ ਪਾ ਰਹੀ ਹਾਂ। ਕੈਂਪਰ ਦੇ ਵਿੱਚ ਪਾਣੀ ਜਿਹੜਾ ਦੋ ਟਾਈਮ ਪੈਂਦਾ ਗਾ। ਸਵੇਰੇ ਜਿਹੜਾ ਹੈਗਾ ਕੈਂਪਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਪਾਣੀ ਪਾਣੀ ਪਾ ਦਿੰਦੇ ਹੁੰਦੇ ਆਪਾਂ ਅਤੇ ਵਿੱਚ ਬਰਫ਼ ਪਾ ਦਿੰਦੇ ਹੁੰਦੇ ਹਾਂ। ਫਿਰ ਸ਼ਾਮ ਨੂੰ ਜਿਹੜਾ ਹੈਗਾ ਮਤਲਬ ਚਾਰ ਸਾਢੇ ਚਾਰ ਵਜੇ ਜਿਹੜੀ ਹੈਗੀ ਆ ਮੈਂ ਫਿਰ ਬਰਫ਼ ਪਾ ਦਿੰਦੀ ਹੁੰਦੀ ਹਾਂ। ਜਦੋਂ ਕਿਚਨ ਦੇ ਵਿੱਚ ਮੈਂ ਚਾਹ ਬਣਾਉਣ ਵਾਸਤੇ ਆਉਂਦੀ ਹਾਂ, ਉਦੋਂ ਇਹ ਕੰਮ ਕਰਦੀ ਹਾਂ ਮੈਂ, ਹੈ ਨਾ। ਪਾਣੀ ਕੈਂਪਰ ਦੇ ਵਿੱਚ ਪਾਣੀ ਪਾ ਕੇ ਜਿਹੜਾ ਬਰਫ਼ ਪਾ ਦਿੰਦੀ ਹੁੰਦੀ ਹਾਂ। ਜਿੰਨਾ ਕੁ ਪਾਣੀ ਮਤਲਬ ਘੱਟ ਹੋਵੇ, ਜਿੰਨੇ ਵੀ ਇਹਦੇ ਵਿੱਚ ਪਾਣੀ ਪੈਂਦਾ ਗਾ, ਉਨਾ ਕੁ ਪਾਣੀ ਪਾ ਕੇ ਦੁਬਾਰਾ ਇੱਕ ਡੋਂਗਾ ਬਰਫ਼ ਦਾ ਪਾ ਦਿੰਦੇ ਹੁੰਦੇ ਆਪਾਂ। ਅਤੇ ਇੱਥੇ ਦੋ ਜਿਹੜੇ ਹੈਗੇ ਫਰਾਈ ਪੈਨ ਭਰ ਕੇ ਜਿਹੜੇ ਮੈਂ ਇਹਦੇ ਵਿੱਚ ਪਾਣੀ ਦੇ ਪਾ ਦਿੱਤੇ ਸੀਗੇ। ਅਤੇ ਬਸ ਫਿਰ ਆਪਾਂ ਮਤਲਬ ਕਿ ਡੋਂਗਾ ਜਿਹੜਾ ਪਾਣੀ ਦਾ ਭਰ ਕੇ ਫਰਿੱਜ 'ਚ ਲਾ ਦਿੰਦੇ ਹਾਂ। ਅਤੇ ਕਿਉਂਕਿ ਨਾਲ ਦੀ ਨਾਲ ਲਾ ਦੇਣੇ ਚਾਹੀਦੇ, ਕਿਉਂਕਿ ਆਪਾਂ ਨੂੰ ਫਿਰ ਬਰਫ਼ ਦੀ ਲੋੜ ਪੈਂਦੀ ਰਹਿੰਦੀ ਆ। ਅਤੇ ਕਈ ਵਾਰੀ ਨੂਰ ਕੱਢਦੀ ਆ, ਨੂਰ ਕਈ ਵਾਰ ਨਹੀਂ ਲਾਉਂਦੀ, ਫਿਰ ਸਰਦਾਰ ਜੀ ਬਹੁਤ ਗੁੱਸੇ ਹੁੰਦੇ ਨੇਗੇ। ਅਤੇ ਚਲੋ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ, ਇਸ ਤਰ੍ਹਾਂ ਹੀ ਹੁੰਦਾ ਨਾ। ਇੱਧਰ ਬਰਤਨ ਵਗੈਰਾ ਸਾਫ਼ ਕਰਕੇ ਰੱਖ ਦਿੱਤੇ ਸੀਗੇ ਆਪਾਂ, ਅਤੇ ਜਦੋਂ ਇਹ ਸੁੱਕ ਗਏ ਨਾ, ਫਿਰ ਇਹਨਾਂ ਨੂੰ ਆਪਾਂ ਜਿਹੜੇ ਹੈਗੇ ਆ ਇਹਨਾਂ ਦੀ ਥਾਂ 'ਤੇ ਰੱਖ ਦਾਂਗੇ, ਹੈ ਨਾ। ਅਤੇ ਕਿਚਨ ਦੇ ਵਿੱਚ ਖਲੇਰਾ ਜਿਹੜਾ ਹੈਗਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ। ਅਤੇ ਆਪਾਂ ਮਤਲਬ ਨਾਲ ਦੀ ਨਾਲ ਜਿਹੜੀ ਸੈਟਿੰਗ ਕਰਦੇ ਰਹਿੰਦੇ ਹਾਂ, ਨਾਲ ਦੀ ਨਾਲ ਬਰਤਨ ਸਾਫ਼ ਕਰ ਦਿੰਦੇ ਹੁੰਦੇ ਹਾਂ। ਅਤੇ ਵੱਡੇ ਬਰਤਨ ਇੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਮੇਰੇ ਟੋਕਰੀ ਦੇ ਵਿੱਚ ਰੱਖੇ ਹੋਏ ਨੇ ਜੀ, ਅਤੇ ਬਾਕੀ ਬਰਤਨ ਜਿਹੜੇ ਹੈਗੇ ਆਪਣੇ ਟੋਕਰੇ ਦੇ ਵਿੱਚ ਰੱਖੇ ਹੋਏ ਆ, ਜਿਹੜਾ ਕਿ ਆਪਣੇ ਮਤਲਬ ਕੰਧ 'ਤੇ ਲੱਗਿਆ ਹੋਇਆ, ਠੀਕ ਹੈ ਜੀ। ਲਓ ਜੀ, ਬਰਫ਼ ਦਾ ਡੋਂਗਾ ਪਾਣੀ ਤੋਂ ਭਰ ਲਿਆ ਅਤੇ ਆਪਾਂ ਹੁਣ ਆਪਾਂ ਇਹਨੂੰ ਲਾ ਦਿੰਦੇ ਹਾਂ ਜੀ ਫਰਿੱਜ ਦੇ ਵਿੱਚ। ਅਤੇ ਉਸ ਤੋਂ ਬਾਅਦ ਫਿਰ ਆਪਾਂ ਪੀਵਾਂਗੇ ਜੀ ਚਾਹ, ਠੀਕ ਹੈ ਜੀ। ਚਾਹ ਲੈ ਕੇ ਜਾਂਦੇ ਹਾਂ ਜੀ ਅੰਦਰ, ਅਤੇ ਸਰਦਾਰ ਜੀ ਨੂੰ ਉਠਾਉਣੀ ਹੈਗੀ ਮੈਂ, ਅਤੇ ਨਾਲੇ ਨੂਰ ਨੂੰ ਉਠਾਉਣੀ ਹੈ, ਚਾਹ ਪੀ ਲੂਗੀ, ਅਤੇ ਬਸ ਮੈਂ ਵੀ ਚਾਹ ਪੀ ਲੂੰਗੀ ਜੀ, ਠੀਕ ਆ। ਇਕੱਠੇ ਬੈਠ ਕੇ ਚਾਹ ਪੀਵਾਂਗੇ। ਅਤੇ ਸਰਦਾਰ ਜੀ ਨੂੰ ਲੱਗ ਗਈ ਸੀਗੀ ਭੁੱਖ ਜੀ। ਸਰਦਾਰ ਜੀ ਕਹਿੰਦੇ ਮੈਨੇ ਮਤਲਬ ਚਾਹ ਦੇ ਨਾਲ ਰੋਟੀ ਖਾਣੀ ਹੈ। ਫਿਰ ਆਪਣੇ ਕੋਲ ਤਿੰਨ ਪ੍ਰਸ਼ਾਦੇ ਪਏ ਸੀ ਜੀ, ਅਤੇ ਮੈਂ ਇਸ ਤਰ੍ਹਾਂ ਮਤਲਬ ਕਿ ਜਿਹੜਾ ਹੈਗਾ ਰੋਟੀਆਂ ਦੇ ਉੱਤੇ ਘਿਓ ਲਾ ਲਿਆ ਸੀ। ਇਸ ਤਰ੍ਹਾਂ ਨਾ ਕਈ ਵਾਰ ਰੋਟੀ ਵਧੀਆ ਲੱਗਦੀ ਆ, ਅਤੇ ਜਦੋਂ ਵੀ ਇਸ ਤਰ੍ਹਾਂ ਰੋਟੀ ਪਈ ਹੁੰਦੀ ਆ ਜਾਂ ਹੈ ਨਾ ਸ਼ਾਮ ਕਈ ਵਾਰ ਸ਼ਾਮ ਮਤਲਬ ਦੁਪਹਿਰ ਦੀ ਰੋਟੀਆਂ ਇਸ ਤਰ੍ਹਾਂ ਸ਼ਾਮ ਨੂੰ ਬਚਦੀਆਂ, ਤਾਂ ਵੀ ਅਸੀਂ ਜਿਹੜੇ ਇਸ ਤਰ੍ਹਾਂ ਗਰਮ ਕਰਕੇ ਖਾ ਲੈਂਦੇ ਹਾਂ ਘਿਓ ਲਾ ਕੇ। ਇੱਥੇ ਮੈਂ ਤਿੰਨ ਪ੍ਰਸ਼ਾਦੇ ਗਰਮ ਕਰਕੇ ਲੈ ਗਈ ਸੀ ਜੀ, ਅਤੇ ਨਾਲ ਲੈ ਕੇ ਜਾਊਂਗੀ ਜੀ ਸਬਜ਼ੀ ਸ਼ਿਮਲਾ ਮਿਰਚ ਦੀ। ਅਤੇ ਮਤਲਬ ਕਿ ਫਿਰ ਅਸੀਂ ਇੱਕ ਰੋਟੀ ਮੈਂ ਖਾ ਲਈ ਸੀ, ਦੋ ਸਰਦਾਰ ਜੀ ਨੇ ਖਾ ਲਏ ਸੀਗੇ, ਠੀਕ ਆ ਜੀ। ਲਓ ਜਿੱਥੇ ਤੁਹਾਨੂੰ ਮਿਲ ਰਹੀ ਹਾਂ ਮੈਂ ਸਿੱਧਾ ਸ਼ਾਮ ਨੂੰ, ਅਤੇ ਟਾਈਮ ਜਿਹੜਾ ਹੈਗਾ ਛੇ ਕੁ ਵਜੇ ਦਾ ਹੋ ਗਿਆ ਸੀਗਾ। ਅਤੇ ਮੈਂ ਸੋਚਿਆ ਆਪਣਾ ਕਮੀਜ਼ ਜਿਹੜਾ ਤੁਹਾਨੂੰ ਪਿੱਛੇ ਜਿਹੇ ਬਲੌਗ ਦਿੱਤਾ ਸੀਗਾ ਆਪਾਂ ਹੈ ਨਾ ਪਾਈਪਿੰਗ ਲਗਾ ਕੇ ਦੱਸੀ ਸੀ, ਉਹ ਵਾਲਾ ਜਿਹੜਾ ਹੈਗਾ ਇਹ ਕਮੀਜ਼ ਮੇਰਾ ਰੈਡੀ ਕਰਨ ਵਾਲਾ ਪਿਆ ਸੀਗਾ। ਅਤੇ ਉਸ ਤੋਂ ਬਾਅਦ ਤਾਂ ਮੈਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਬੈਠਣ ਦਾ, ਜਿਵੇਂ ਮਤਲਬ ਕਿ ਬਸ ਘਰ ਦੇ ਕੰਮ ਹੀ ਮਸਾਂ ਹੁੰਦੇ ਨੇ। ਅਤੇ ਵੈਸੇ ਮੇਰਾ ਸ਼ੌਂਕ ਆ ਮਤਲਬ ਕਿ ਸਟਿਚਿੰਗ ਦਾ ਨਾ, ਮਤਲਬ ਬਹੁਤ ਜ਼ਿਆਦਾ ਸ਼ੌਂਕ ਆ ਮੈਨੂੰ ਸਟਿਚਿੰਗ ਕਰਨੀ। ਅਤੇ ਬਸ ਮੈਨੂੰ ਨਾ ਥੋੜ੍ਹਾ ਜਿਹਾ ਵੀ ਸਿਰ ਕਰਕੇ ਪ੍ਰੋਬਲਮ ਸੀਗੀ, ਹੁਣ ਕਾਫੀ ਦਿਨਾਂ ਦਾ ਮੇਰਾ ਸਿਰ ਟਿਕਿਆ ਹੋਇਆ ਹੈਗਾ। ਅਤੇ ਆਪਾਂ ਮਤਲਬ ਕਿ ਇੱਥੇ ਮੈਂ ਪਾਈਪਿੰਗ ਲਗਾ ਰਹੀ ਸੀਗੀ, ਠੀਕ ਹੈ ਜੀ। ਜਦੋਂ ਸਾਰਾ ਸੂਟ ਰੈਡੀ ਹੋ ਗਿਆ ਆਪਾਂ ਤੁਹਾਨੂੰ ਫਿਰ ਦਿਖਾਵਾਂਗੇ। ਇੱਥੇ ਮੈਂ ਪੱਲੇ ਦੇ ਉੱਤੇ ਜਿਹੜੀ ਹੈਗੀ ਆ ਪਾਈਪਿੰਗ ਲਗਾ ਰਹੀ ਹਾਂ, ਫਰੰਟ ਪੱਲੇ ਦੇ ਉੱਤੇ, ਅਤੇ ਆਪਾਂ ਇਹ ਬਾਹਾਂ ਦੇ ਉੱਤੇ ਬਾਹਾਂ 'ਤੇ ਵੀ ਲਗਾਈ ਹੈ, ਠੀਕ ਆ, ਅਤੇ ਇੱਕ ਗਲੇ ਦੇ ਉੱਤੇ, ਠੀਕ ਆ, ਡਿਜ਼ਾਇਨਿੰਗ ਦੇ ਉੱਤੇ। ਬਾਕੀ ਆਪਾਂ ਤੁਹਾਨੂੰ ਪੂਰਾ ਸੂਟ ਦਿਖਾ ਦਾਂਗੇ।
ਅਤੇ ਇਹ ਪਾਈਪਿੰਗ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਲੱਗਦੀ ਆ। ਅਤੇ ਬਸ ਫਲਾਵਰ ਦੇ ਨਾਲ ਮੈਚ ਕਰਕੇ ਆਪਾਂ ਇਹ ਪਾਈਪਿੰਗ ਲਗਾਈ ਹੈ ਜੀ। ਅਤੇ ਮੈਂ ਸੋਚਿਆ ਚਲੋ ਛੇ ਵਜੇ ਨੇ ਜੀ, ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਆਪਾਂ ਜਿਹੜੀ ਹੈਗੀ ਆ ਮਤਲਬ ਕਿ ਕੰਮ ਕਰ ਲੈਂਦੇ ਹਾਂ ਹੈ ਨਾ ਸਟਿਚਿੰਗ ਦਾ। ਅਤੇ ਉਸ ਤੋਂ ਬਾਅਦ ਸੱਤ ਵਜੇ ਫਿਰ ਮੈਂ ਬਣਾਉਂਗੀ ਜੀ ਰੋਟੀ ਸੱਤ ਵਜੇ ਤੋਂ ਬਾਅਦ। ਆਹ ਦੇਖੋ, ਪਾਈਪਿੰਗ ਜਿਹੜੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਲੱਗੀ ਸੀਗੀ ਅਤੇ ਬਹੁਤ ਹੀ ਜ਼ਿਆਦਾ ਪਿਆਰੀ ਲੱਗ ਰਹੀ ਸੀ ਇਹ। ਦੇਖੋ ਜੀ, ਅਤੇ ਇਹ ਜਿਹੜਾ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਮੈਂ ਫਰੰਟ ਫਰੰਟ 'ਤੇ ਲਾਈ ਹੈ ਇਹ, ਤੁਸੀਂ ਬੈਕ ਪੱਲੇ 'ਤੇ ਵੀ ਲਗਾ ਸਕਦੇ ਹੋ। ਅਤੇ ਦੇਖੋ ਤੁਸੀਂ, ਮੇਰਾ ਮੈਂ ਤੁਹਾਨੂੰ ਦਿਖਾ ਰਹੀ ਸੀ ਅਤੇ ਬਿਲਕੁਲ ਵੀਹ ਇੰਚ ਹੀ ਜਿਹੜਾ ਮੇਰਾ ਘੇਰਾ ਗਾ, ਵੀਹ ਇੰਚ ਹੀ ਤਿਆਰ ਹੋਇਆ ਗਾ, ਠੀਕ ਹੈ ਜੀ। ਅਤੇ ਹੈ ਨਾ ਇੱਥੇ ਮੈਂ ਤੁਹਾਡੇ ਨਾਲ ਮਤਲਬ ਕਿ ਇੱਥੇ ਮੈਂ ਵੋਇਸ ਓਵਰ ਕਰ ਦਿੱਤਾ ਕਿਉਂਕਿ ਨਾ ਪੱਖਾ ਚੱਲ ਰਿਹਾ ਸੀ, ਬਿਲਕੁਲ ਹੀ ਆਵਾਜ਼ ਸਾਫ਼ ਨਹੀਂ ਆਈ। ਅਤੇ ਬਸ ਆਪਾਂ ਮਤਲਬ ਸਾਰਾ ਜਦੋਂ ਸੂਟ ਰੈਡੀ ਹੋ ਗਿਆ ਨਾ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਇਹ। ਹਜੇ ਸਲਵਾਰ ਬਾਕੀ ਹੈ ਜੀ ਇਹਦੀ ਬਣਾਉਣੀ। ਅਤੇ ਚਲੋ ਜੀ, ਫਿਰ ਅੱਜ ਦਾ ਬਲੌਗ ਦੱਸਿਓ ਨਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, thank.